ਡੇ 1 ਔਰ ਅਸੀਂ ਜਾ ਰਹੇ ਹਾਂ ਜੀ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਦੇ ਲਈ। ਲਓ ਜੀ, ਬਟਾਲੇ ਅਸੀਂ ਰਾਤ ਨੂੰ ਆ ਗਏ ਸੀਗੇ ਚੰਡੀਗੜ੍ਹ ਤੋਂ। ਮੈਂ, ਮੇਰਾ ਕਜ਼ਨ ਜੀਵਨਜੋਤ ਸਿੰਘ ਬੇਦੀ, ਮੰਮੀ ਜੀ, ਭਾਬੀ ਜੀ ਔਰ ਰਾਹ 'ਚ ਸਾਨੂੰ ਜਾਂਦੇ ਹੋਏ ਮਿਲੇ ਚਾਟ ਵਾਲੇ ਅੰਕਲ।
ਚਾਟ ਮੈਂ ਆ ਕੇ ਖਾਣੀ ਆ।
ਔਰ ਇਹ ਅਸੀਂ ਜਾ ਰਹੇ ਹਾਂ ਜੀ ਰਾਤ ਨੂੰ ਕਿਉਂਕਿ ਧੁੰਦ ਬਹੁਤ ਹੈ। ਡੇਰਾ ਬਾਬਾ ਨਾਨਕ ਦੇਖੋ ਕਿੰਨੀ ਜ਼ਿਆਦਾ ਧੁੰਦ ਸੀ।
ਜਾਣਾ ਸੀ ਕੱਲ੍ਹ ਵੈਸੇ ਕਿਉਂਕਿ ਪਰ ਧੁੰਦ ਇੰਨੀ ਸੀ ਸਵੇਰੇ, ਫਿਰ
ਅਸੀਂ ਰਾਤ ਰੁਕਾਂਗੇ ਆਪਣੇ ਰਿਸ਼ਤੇਦਾਰਾਂ ਦੇ ਘਰ। 6:14 ਮਿੰਟ ਹੋਏ ਨੇ ਸ਼ਾਮ ਦੇ ਔਰ ਵੇਖੋ ਕਿੰਨੀ ਜ਼ਿਆਦਾ ਧੁੰਦ ਹੈ।
ਡੇਰਾ ਬਾਬਾ ਨਾਨਕ।
ਓ ਮਾਈ ਗॉड, ਦੇਖ ਹੀ ਨਹੀਂ ਰਿਹਾ ਕੁਝ ਵੀ।
ਕਿੱਧਰ ਜਾਣਾ?
ਕਮ ਔਨ, ਕਮ ਔਨ। ਔਰ ਇਹ ਅਸੀਂ ਪਹੁੰਚ ਗਏ ਡੇਰੇ ਉਹਨਾਂ ਦੇ ਘਰ, ਔਰ ਜੰਗੀ ਭਾਜੀ ਦੇ ਘਰ। ਔਰ ਦੇਖੋ ਜੀ, ਜੰਗੀ ਭਾਜੀ ਉਹਨਾਂ ਨੇ ਪੂਰਾ ਹੀਟਰ ਹੂਟਰ ਲਾ ਕੇ ਕਮਰਾ ਗਰਮ ਕੀਤਾ ਹੋਇਆ ਸੀ, ਬਹੁਤ ਠੰਡ ਸੀ। ਉਹਨਾਂ ਦੇ ਡੈਡੀ ਜੰਗੀ ਭਾਜੀ, ਉਹਨਾਂ ਦੀ ਵਾਈਫ, ਔਰ ਇਹ ਕੋਈ ਆਪਸ ਦੇ ਵਿੱਚ ਗੱਲਬਾਤ ਕਰ ਰਹੇ ਨੇ ਸਾਡੇ ਘਰ ਦੇ। ਬੜਾ ਜ਼ਿਆਦਾ ਉਹਨਾਂ ਨੇ ਇੱਜ਼ਤ ਮਾਨ ਕੀਤਾ, ਪੂਰੇ ਹਲਵਾਈ ਹਲਵਾਈ ਲਾਏ ਹੋਏ ਸੀਗੇ ਉਹਨਾਂ ਨੇ ਸਾਡੇ ਜਾਣ ਦੀ ਖੁਸ਼ੀ ਦੇ ਵਿੱਚ। ਔਰ ਇਹ ਦੇਖੋ ਜੀ, ਕੁਛ ਉਹਨਾਂ ਦੇ ਗੈਸਟ ਵੀ ਆ ਗਏ ਨੇ ਹੁਣ, ਐਡ ਔਨ ਹੋਏ ਨੇ। ਔਰ ਭੂਆ ਜੀ ਕੁਛ ਸਮਝਾ ਰਹੇ ਨੇ ਉਹਨਾਂ ਨੂੰ, ਕੁੜੀਆਂ ਨੂੰ, ਪਤਾ ਨਹੀਂ ਸਮਝ ਰਹੀਆਂ ਨੇ ਕਿ ਨਹੀਂ, that is a different story, but ਲਓ ਜੀ, ਬੜੇ ਗੌਰ ਨਾਲ ਗੱਲਾਂ ਸੁਣ ਰਹੀਆਂ ਨੇ। ਔਰ ਫੋਟੋ ਸੈਸ਼ਨ, ਫੋਟੋਆਂ ਚੱਲ ਰਹੀਆਂ ਨੇ।
ਲਓ ਜੀ, ਮਾਰਨਿੰਗ 'ਚ ਮੇਰੇ ਡੈਡੀ ਫੌਜੀ ਨੇ, ਸਭ ਤੋਂ ਪਹਿਲਾਂ ਤਿਆਰ ਹੋ ਗਏ ਨੇ।
ਅਗਲੇ ਦਿਨ ਹੁਣ ਮਾਰਨਿੰਗ ਦੇ ਵਿੱਚ, ਰਾਤ ਅਸੀਂ ਸੌਂ ਗਏ ਉਹਨਾਂ ਦੇ ਘਰ।
ਮੰਮੀ ਕਿੱਥੇ ਤਿਆਰ? ਅੱਛਾ, ਮੰਮੀ ਫੁਲਕਾਰੀ ਸੈੱਟ ਕਰ ਰਹੇ ਨੇ।
ਸਵੇਰੇ ਵੇਖੋ ਜੀ ਤਿਆਰ, ਮੇਰੀ ਮੰਮੀ ਨੇ ਫੁਲਕਾਰੀ ਲੈ ਲਈ ਹੈ, ਡੈਡੀ ਕੋਟ ਕੂਟ ਪਾ ਕੇ ਪੂਰੇ ਰੈਡੀ ਨੇ।
ਬਾਬਾ ਜੀ ਨੂੰ ਮਿਲਣ ਜਾ ਰਹੇ ਆ ਤੇ ਬਸ ਬਾਕੀ ਮੇਰੇ ਬ੍ਰਦਰ ਹੁਣੀ ਵੀ ਹੁਣੇ ਮਿਲ ਜਾਣਾ ਸਾਰੇ ਜਣਿਆਂ ਨੇ ਇਕੱਠੇ ਹੋ ਕੇ ਤੇ ਫਿਰ ਅਸੀਂ ਹੁਣ ਲੈ ਕੇ ਚੱਲਦੇ ਹਾਂ ਅੱਜ Kartarpur.
ਦੇਖੋ ਸੂਟ ਜਿਹੜਾ ਸੁਮਨ ਨੇ ਬਣਾ ਕੇ ਭੇਜਿਆ, ਬਹੁਤ ਹੀ ਸੋਹਣਾ। ਔਰ we are ready to roll. ਔਰ ਇਹ ਹੁਣ ਸਾਰੇ ਇਕੱਠੇ ਹੋ ਗਏ ਹਾਂ ਅਸੀਂ, ਜੋਤੀ, ਉਹਨਾਂ ਦੀ ਵਾਈਫ ਬਿੱਟੂ, ਭਾਬੀ ਜੀ, ਜੀਨੀ ਐਂਡ ਭੂਆ ਜੀ।
ਮੈਂ ਕਿਹਾ ਸਾਰਾ ਪਰਿਵਾਰ ਗੋਲ ਮੇਜ਼ ਕਾਨਫਰੰਸ ਕਰ ਰਿਹਾ ਵੀ ਕਿਹੜਾ ਕਿਹੜਾ ਜਾ ਰਿਹਾ, ਕਿਹੜਾ ਕਿਹੜਾ ਰਹਿ ਰਿਹਾ। ਆ ਭੂਆ ਜੀ ਸਾਡੇ, ਆ ਵੇਖੋ ਭੂਆ ਜੀ ਸਾਡੇ ਮੇਨ ਬੰਦੇ ਆ, ਆਪਣਾ ਪਾਸਪੋਰਟ ਹੀ ਗਵਾ ਬੈਠੇ ਨੇ।
ਪਤਾ ਇੱਕ ਪ੍ਰੋਬਲਮ ਕੀ ਹੈ ਕਿ ਭੂਆ ਜੀ ਨੇ ਹੀ ਇਨੀਸ਼ੀਏਟ ਕੀਤਾ ਸੀ ਪ੍ਰੋਗਰਾਮ, ਪਰ ਉਹਨਾਂ ਦਾ ਪਾਸਪੋਰਟ ਕਿਧਰੇ ਐਸੀ ਜਗ੍ਹਾ ਰੱਖਿਆ ਗਿਆ ਜਿੱਥੋਂ ਪਾਸਪੋਰਟ ਨਹੀਂ ਮਿਲ ਸਕਿਆ।
ਮੈਂ ਇੰਨਾ ਸਾਂਭਿਆ ਕਿ ਲੱਭਿਆ ਹੀ ਨਹੀਂ ਹੈ। ਸੋ ਇਹ ਸਾਡੇ ਸਾਨੂੰ ਪਹਿਲਾਂ ਵਿਦਾ ਕਰਨਗੇ, ਫਿਰ ਸਾਡੀ ਉਡੀਕ ਕਰਨਗੇ ਵੀ ਕਦੋਂ ਆਣਾ।
ਭੂਆ ਜੀ ਸਾਡੇ ਨਾਲ ਨਹੀਂ ਜਾ ਰਹੇ ਔਰ ਮੰਮੀ ਜੀ ਪੂਰੇ ਤਿਆਰ ਨੇ।
ਉਹ ਅੱਛਾ, ਮੰਮੀ ਜੀ ਕੋਟ ਪਾ ਕੇ ਇੱਧਰ ਤਿਆਰ
ਤੇ ਚਲੋ ਜੀ, ਜਾਂਦੇ ਆ ਜੀ ਸ਼੍ਰੀ ਕਰਤਾਰਪੁਰ ਸਾਹਿਬ ਦੀ ਯਾਤਰਾ ਦੇ ਉੱਤੇ।
ਹੈ। ਹਾਂ, ਪੱਕਾ ਸੰਭਾਲਤਾ ਹੈ। ਸੁਣੋ ਦੁਬਾਰਾ ਦੁਬਾਰਾ ਦੁਬਾਰਾ।
ਜੈਕਾਰਾ ਬੋਲਿਆ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਦੇਖੋ ਜੀ ਤਿਆਰੀ, ਓਕੇ, ਤਿਆਰੀਆਂ ਨੇ।
ਤੇ ਆ ਡੈਡੀ ਜੀ ਬੈਠੇ ਨੇ ਹੁਣੇ। ਤੇ ਚਲੋ ਅਸੀਂ ਤੁਰ ਪਏ ਜੀ ਕਰਤਾਰਪੁਰ ਸਾਹਿਬ।
ਤੇ ਇੱਕ ਫਿਲਮ ਫੇਲ ਕਰ ਦੇਗੀ ਉਹ ਜਿਹੜੀ ਉਹਦੀ ਸੀਗੀ ਤੁਹਾਡੇ ਉੱਥੋਂ ਦਾ ਆਰਟਿਸਟ ਆ, ਕੀ ਨਾਂ ਹੈ ਉਹਦਾ?
ਆ ਜੀ ਰਸਤੇ ਦੇ ਵਿੱਚ ਜਦੋਂ ਸ਼੍ਰੀ ਕਰਤਾਰਪੁਰ ਸਾਹਿਬ ਜਾਈਏ ਤੇ ਇਸ ਤਰ੍ਹਾਂ ਦਾ ਰਸਤਾ ਹੈ, ਤੁਸੀਂ ਦੇਖ ਸਕਦੇ ਹੋ।
ਨਹੀਂ, ਗਦਰ ਫਿਲਮ ਨਹੀਂ ਗੀ।
ਬਹੁਤ ਹੀ ਸੋਹਣਾ ਖੂਬਸੂਰਤ ਰਸਤਾ ਬਣਾਇਆ ਹੋਇਆ, ਮਤਲਬ ਇੰਨੀ ਅੱਛੀ ਐਂਟਰੈਂਸ ਹੈ, ਤੁਹਾਨੂੰ ਲੱਗਦਾ ਕਿ ਤੁਸੀਂ ਕਿਸੇ ਬੜੀ ਖੂਬਸੂਰਤ ਜਗ੍ਹਾ ਤੇ ਆ ਗਏ ਹੋ।
ਕਿਆ ਦੇ ਕੋਈ ਉੱਥੇ ਸ਼ਹਿਰ ਆ ਡੇਰੇ ਵਾਲਾ।
ਔਰ ਸਭ ਤੋਂ ਪਹਿਲਾਂ ਆ ਦੇਖੋ, ਤੁਹਾਨੂੰ ਰਸਤੇ 'ਚ ਦਿਖਾਉਂਦੇ ਆ, ਬੋਰਡ ਆ ਰਿਹਾ ਹੈ ਔਰ ਸ਼੍ਰੀ ਕਰਤਾਰਪੁਰ ਸਾਹਿਬ 5 ਕਿਲੋਮੀਟਰ, ਸਿਰਫ 5 ਕਿਲੋਮੀਟਰ ਤੇ ਸ਼੍ਰੀ ਕਰਤਾਰਪੁਰ ਸਾਹਿਬ ਹੈ। ਤੇ ਇਸ ਤੋਂ ਬਾਅਦ ਇਹ ਹੈ ਜੀ ਪਹਿਲੀ ਚੈੱਕ ਪੋਸਟ।
ਮੈਂ ਤੇ ਸਾਹਮਣੇ ਉਹਦੇ ਗੇਟ ਤੇ।
ਜਦੋਂ ਪਹਿਲੀ ਗੱਡੀ ਐਂਟਰ ਹੁੰਦੀ ਹੈ ਤੇ ਇੱਥੋਂ ਚੈਕਿੰਗ ਸ਼ੁਰੂ ਹੋ ਜਾਂਦੀ ਹੈ ਤੁਹਾਡੀ।
ਆਹ ਦੇਖੋ, ਆ ਗਏ, ਆ ਗਏ, ਗੱਡੀਆਂ ਰੋਕੋ, ਰੋਕੋ, ਰੋਕੋ। ਗੱਡੀਆਂ ਰੋਕੀਆਂ ਨیں ਅਸੀਂ।
ਪਹਿਲਾਂ ਇੱਥੇ ਗੱਡੀਆਂ ਦੀ ਚੈਕਿੰਗ ਹੁੰਦੀ اے۔
ਆਹ ਦੇਖੋ, ਕਈਆਂ ਨੂੰ ਤੇ ਲੱਗਦਾ ਇੱਥੋਂ ਹੀ ਸ਼ੁਰੂ, ਮਤਲਬ ਇਹੋ ਹੀ ਲਾਂਘਾ ਸ਼ੁਰੂ ਹੋ ਗیا، ਸੋ اوہ ایتھے ਫੋਟੋਆਂ ਸ਼ੁਰੂ ਕਰ دیندے نیں، ਪਰ ਇੱਥੋਂ ਫੋਟੋਆਂ ਨਹੀਂ ਸ਼ੁਰੂ ਹੋਣੀਆਂ۔ ਇੱਥੇ ਸਿਰਫ ਪਹਿਲੀ ਚੈਕਿੰਗ ਹੋਣੀ ਹੈ۔ ਪਹਿਲੀ ਚੈਕਿੰਗ ਤੋਂ ਬਾਅਦ ਗੱਡੀ ਤੁਹਾਡੀ ਫਿਰ ਅੱਗੇ ਚੱਲ ਜਾਣੀ ਹੈ। ਜੋਤੀ ਭਾਈ ਸਾਹਿਬ ਬਾਹਰ ਨਿਕਲੇ ਨیں ਔਰ ਗੱਡੀਆਂ ਦੀ ਚੈਕਿੰਗ ਹੋਏਗੀ ਇਸ ਪੁਆਇੰਟ ਦੇ ਉੱਤੇ। ਉਹ ਦੇਖੋ, ਅੰਕਲ ਹੋਣੀ ਫੋਟੋ ਖਿੱਚ ਕੇ ਅੰਦਰ, ਔਰ ਇਹ ਅਸੀਂ ਦੇਖ ਰਹੇ ਹਾਂ, ਪਹੁੰਚ ਗਏ ਹਾਂ ਅਸੀਂ ਐਂਟਰੈਂਸ ਤੇ। ਉਹ ਤੋਂ ਬਾਅਦ ਗੱਡੀ ਅੰਦਰ ਚਲੀ ਗਈ ਹੈ ਤੇ ਭੂਆ ਜੀ ਨੂੰ ਬਾਏ ਬਾਏ ਕੀਤਾ ਕਿ ਭੂਆ ਜੀ ਬਾਏ ਬਾਏ, ਤੁਹਾਨੂੰ ਮਿਲਦੇ ਹਾਂ ਅਸੀਂ। ਤੇ ਅਸੀਂ ਅੰਦਰ ਗਏ, ਫੈਨਸ ਫਿਰ ਮਿਲੇ ਨیں ਸਾਨੂੰ। ਆਹ ਪੋਲੀਓ ਦੀਆਂ ਡ੍ਰੌਪਸ ਪਿਆਂਦੇ ਨیں ਜਾਂਦਿਆਂ ਹੀ ਸਭ ਤੋਂ ਪਹਿਲਾਂ।
ਡ੍ਰੌਪਸ।
ਤੇ ਸਭ ਤੋਂ ਪਹਿਲਾਂ ਇਹ ਦੇਖੋ, ਕਾਗਜ਼ ਪੱਤਰ ਸਾਰਿਆਂ ਨੇ ਤਿਆਰ ਕੀਤੇ ਆ ਤੇ ਇੱਥੋਂ ਅਸੀਂ ਅੰਦਰ ਇਮੀਗ੍ਰੇਸ਼ਨ ਵਾਸਤੇ ਜਾਣਾ ਹੈ।
ਅਸੀਂ ਚੱਲ ਪਏ ਆਂ ਸਾਰੇ।
ਇਮੀਗ੍ਰੇਸ਼ਨ ਤੋਂ ਬਾਅਦ ਅਸੀਂ ਆਪਣੀ جیہڑی ਕਾਰਟ ਸੀ اوہ 'ਚ ਬੈਠੇ ਆ۔
ਸਾਰੇ ਜਣੇ ਸਵਾਰੀਆਂ।
ਆਹ ਦੇਖੋ, ਇੱਥੇ ਆਂਟੀ ਜੀ ਹੋਣੀ ਮਿਲ ਗਏ। ਉਹ ਸਾਹਮਣੇ ਪਾਕਿਸਤਾਨ।
ਨਾਗਪੁਰ ਤੋਂ ਆਏ?
ਇਹ ਨਾਗਪੁਰ ਤੋਂ ਆਇਆ ਸੀ ਜੱਥਾ ਸਾਡੇ ਨਾਲ, 50 ਕੁ ਲੋਕ ਸਨ। ਆਹ ਦੇਖੋ ਹਿੰਦੂ ਜੈਂਟਲਮੈਨ, ਇਹ ਸਾਰੇ ਜਣੇ ਜਿਹੜੇ ਨیں, ایہہ وی ਸ਼੍ਰੀ ਕਰਤਾਰਪੁਰ ਸਾਹਿਬ, ਇਹਨਾਂ ਦੀ ਬਹੁਤ ਸ਼ਰਧਾ ਹੈ ਗੁਰੂ ਨਾਨਕ ਪਾਤਸ਼ਾਹ ਦੇ ਉੱਤੇ ਔਰ ਉਹਨਾਂ ਨੇ ਵੀ ਜੈਕਾਰਾ ਛੱਡਿਆ ਜੀ۔ ਔਰ ਇਸ ਤੋਂ ਬਾਅਦ ਅਸੀਂ ਪਾਕਿਸਤਾਨ ਦੀ ਧਰਤੀ 'ਚ ਐਂਟਰ ਹੋਏ ਆਂ। ਮੈਂ, ਮੰਮੀ ਤੇ ਜੋਤੀ ਭਾਜੀ ਮੱਥਾ ਟੇਕਿਆ, ਪੀਰਾਂ ਪੈਗੰਬਰਾਂ ਕੋਲੋਂ ਇਜਾਜ਼ਤ ਲਿੱਤੀ ਏ ਬਾਬੇ ਨਾਨਕ ਦੀ ਧਰਤੀ ਦੇ ਉੱਤੇ। Welcome to Pakistan. ਬੱਸ 'ਚ ਬੈਠਾਂ ਗੇ ਇੱਥੇ, ਬੱਸ 'ਚ ਬੈਠ ਕੇ। ਆਹ ਦੇਖੋ, ਸਾਰੇ ਬੜੇ ਖੁਸ਼ ਨیں ਵੀ ਅਸੀਂ ਆ ਗਏ ਆਂ ਜੀ ਪਾਕਿਸਤਾਨ 'ਚ ਪਹਿਲੀ ਵਾਰੀ। ਤੇ ایتھوں ਅਸੀਂ سدھا جانا اوہناں دی امیگریشن ਦੇ ਉੱਤੇ ਆ، جتھے 20-20 ਡਾਲਰ جیہڑے نیں اوتھے ਜਮ੍ਹਾਂ ਕਰਾਣੇ پہلے اوہناں the bank اے۔ اس توں بعد دیکھو جی، نیکسٹ امیگریشن کرائی اور بس 'چ بیٹھ کے اسیں پہنچ گئے آں شری کرتارپور صاحب دے۔ درشن کرو جی۔ شری واہگرو جی کا خالصہ، واہگرو جی کی فتح۔ بولے سو نہال، ست سری اکال۔ ایہہ جی اسیں دیکھ کے گد گد ہوئے آں۔ اگوں سانوں ڈپٹی صاحب سیف اللہ صاحب جیہڑے نیں اوہ ہیڈ کر رہے سن ایہناں نوں، اوہناں نے سانوں ریسیو۔ اور اس توں بعد اسیں چل پئے۔ ایہہ سیف اللہ صاحب نے، ڈپٹی صاحب نے سانوں جی آیاں کہیا، بڑا عزت مان کیتا، بکے دے کے۔ اوہناں نوں اینی خوشی سی ساڈے آن دی کہ اس توں بعد اوہ سانوں اک آڈیٹوریم دے وچ لے کے گئے اور اوہناں نے دسیا کہ 11 مہینیاں دے وچ کیویں شری کرتارپور ਸਾਹਿਬ جیہڑا اے اس دی تعمیر ہوئی۔ اوہ ڈاکومنٹری دیکھن توں بعد سانوں لے کے گئے کہ ਉਹਨਾਂ ਦੇ ਇੱਕ ਬਹੁਤ ਅੱਛੇ ਆਰਟਿਸਟ ਨੇ, ਉਹਨਾਂ ਨੇ ਇਹ ਮਹਾਰਾਜਾ ਰਣਜੀਤ ਸਿੰਘ ਜੀ ਦਾ ਇੱਕ ਸਟੈਚੂ ਤਿਆਰ ਕੀਤਾ।
ਇਹ ਵੀ ਉਹਨਾਂ ਨੇ ਬਣਾਇਆ।
ਇਹ ਅਜੇ ਉਹਨਾਂ ਨੇ ਪੂਰਾ ایہدا ਬਣਾ ਕੇ ਚਬੂਤਰਾ ਇਸ ਨੂੰ ਲਗਾਣਾ ਹੈ, ਪਰ ਉਹਨਾਂ ਨੇ ਦੱਸਿਆ ਕਿੰਨੀ ਡਿਟੇਲ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਹੈ। ਇਹ ਉਹਨਾਂ ਨੇ ਸਾਨੂੰ ਸਾਰਾ ਸਮਝਾਇਆ ਕਿ ਕਿਵੇਂ ਕਿਵੇਂ ਇਹਦੀ ਪੂਰੀ ایہدی ਤਾਮੀਰ ਹੋਈ ਹੈ ਗੁਰਦੁਆਰਾ ਸਾਹਿਬ ਦੀ, ਔਰ ਕਿਵੇਂ ਰਸਤਾ ਬਣਿਆ, ਔਰ ਕਿਵੇਂ ਪੂਰਾ ਨਕਸ਼ਾ ਜਿਹੜਾ ਪਹਿਲਾਂ ਆਰਕੀਟੈਕਟ ਬਣਦਾ। ਉਹ ਇਹ ਕਰਿਸ਼ਮਾ ਸੀ, ਉਹਨਾਂ ਨੇ ਕੁੜੀ ਸਾਨੂੰ ਦਿੱਤੀ ਸੀ ਨਾਲ, ਜੋ ਸਾਡੇ ਨਾਲ ਗਈ। ਔਰ ਰਾਹ ਦੇ ਵਿੱਚ ਸਾਡੇ ਕੁਝ ਹੋਰ ਸੰਗਤ ਦੇ ਵਿੱਚ ਲੋਕ ਸੀਗੇ, ਉਹ ਮਿਲੇ ਸਾਨੂੰ। ਔਰ ਇਸ ਤੋਂ ਬਾਅਦ ਅਸੀਂ ਗਏ ਆ ਜੀ ਲੰਗਰ ਹਾਲ। ਪਰ ਕਮਾਲ ਦੀ ਗੱਲ ਸੀ ਉਹਨਾਂ ਦੇ, ਦੇਖੋ ਇਹ ਉਹਨਾਂ ਦੀ ਰਸੋਈ ਉਹਨਾਂ ਨੇ ਦਿਖਾਈ ਸਾਨੂੰ, ਬਾ ਕਮਾਲ, ਮਤਲਬ ਇੰਨੀ ਖੂਬਸੂਰਤ ਤਰੀਕੇ ਦੇ ਨਾਲ ਉਹਨਾਂ ਨੇ ਮਤਲਬ ਗੁਰੂ ਸਾਹਿਬ ਦੀ ਹਰ ਚੀਜ਼ ਦੇ ਵਿੱਚ ਇੰਨੀ ਮਾਨਤਾ ਪਾਈ। ਔਰ ਸਭ ਤੋਂ ਵੱਡੀ ਗੱਲ, ਇਹ ਜਿਹੜਾ ਇਹਨਾਂ ਦਾ ਚੀਫ ਹੈੱਡ ਸ਼ੈਫ ਸੀ, ਉਹ ਭਰਾ ਸਾਡਾ ਜਿਹੜਾ ਏ, ਉਹ ਕ੍ਰਿਸਚਨ ਮਸੀਹ ਸੀ, ਪਰ ਉਹਦੀ ਇੰਨੀ ਗੁਰੂ ਨਾਨਕ ਸਾਹਿਬ ਤੇ ਸ਼ਰਧਾ ਸੀ ਔਰ ਇੰਨੀ ਸ਼ਰਧਾ ਦੇ ਨਾਲ ਉਸ ਨੇ ਸਾਨੂੰ ਪ੍ਰਸ਼ਾਦੇ ਜੇਹੜੇ ਖਵਾਏ ਨੇ। ਔਰ ਇਹ ਦੇਖੋ, ਅਸੀਂ ਕਿਹਾ ਵੀ ਥੋੜ੍ਹੀ ਦੇਰ, ਹੁਣ ਪਹਿਲੀ ਵਾਰ ਅਸੀਂ ਆਏ ਆਂ ਤੇ ਇਹ ਜਿਹੜਾ ਜਿਹਦੇ ਨਾਲ ਲੰਗਰ ਪੱਕਦਾ ਆਟਾ, ਇਹ ਗੁਰੂ ਨਾਨਕ ਸਾਹਿਬ ਦੇ ਜਿਹੜੇ ਖੇਤ ਨੇ, ਉਹਨਾਂ ਦੇ ਵਿੱਚੋਂ ਕਣਕ ਬੀਜਦੇ ਨੇ ਔਰ ਉਸੇ ਆਟੇ ਦੇ ਨਾਲ ਉਹ ਇਹ ਪ੍ਰਸ਼ਾਦੇ ਜਿਹੜੇ ਨੇ ਉਹ ਪਕਾਉਂਦੇ ਨੇ। ਲੰਗਰ ਅਸੀਂ ਖਾਧਾ, ਬਹੁਤ ਹੀ ਜਿਹਨੂੰ ਕਹਿ ਸਕਦੇ ਹੋ ਨਾ ਕਿ ਉਹਨਾਂ ਨੇ ਮੁਹੱਬਤ ਦੇ ਨਾਲ, ਉਹਨਾਂ ਨੂੰ ਚਾਅ ਚੜ੍ਹਿਆ ਹੋਇਆ ਸੀਗਾ। ਵੈਸੇ ਤੇ ਸਾਡੀ ਪਰੰਪਰਾ ਹੀ ਇਹੋ ਹੀ ਹੈ, ਗੁਰੂ ਸਾਹਿਬ ਦਾ ਉਪਦੇਸ਼ ਸੀਗਾ। ਤੇ ਅਸੀਂ ਚਲੇ ਗਏ ਜੀ ਮੱਥਾ ਟੇਕਣ। ਇਹ ਦੇਖੋ ਗੁਰੂ ਸਾਹਿਬ ਦੀ ਜਿਹੜੀ ਉਹਨਾਂ ਨੇ ਕਿਹਾ ਨਹੀਂ ਸੀ ਕਿ ਜਦੋਂ ਗੁਰੂ ਸਾਹਿਬ ਨੇ ਸੰਸਾਰ ਨੂੰ ਅਲਵਿਦਾ ਕਿਹਾ ਤੇ ਫਿਰ ਝਗੜਾ ਹੋ ਗਿਆ ਸੀ। ਅਸੀਂ ਇਹ ਕਹਾਣੀ ਆਮ ਸੁਣਦੇ ਹਾਂ। ਤੇ ਝਗੜੇ ਤੋਂ ਬਾਅਦ ਮੁਸਲਮਾਨਾਂ ਨੇ ਕਿਹਾ ਬਾਬਾ ਸਾਡਾ ਏ, ਤੇ ਸਿੱਖਾਂ ਨੇ ਕਿਹਾ ਕਿ ਬਾਬਾ ਸਾਡਾ ਏ, ਬਾਕੀਆਂ ਨੇ ਕਿਹਾ ਬਾਬਾ ਸਾਡਾ ਏ। ਤੇ ਇਹ ਸੀ ਉਹ ਮਜ਼ਾਰ ਜਿੱਥੇ ਉਹਨਾਂ ਨੂੰ ਮੁਸਲਮਾਨਾਂ ਨੂੰ ਫੁੱਲ ਦਿੱਤੇ ਸੀਗੇ ਤੇ ਉਹਨਾਂ ਨੇ ਆਪਣੇ ਇੱਥੇ ਦਫਨਾ ਦਿੱਤੇ ਸੀ ਤੇ ਇਹ ਮਜ਼ਾਰ ਉੱਥੇ ਹੈ। ਫਿਰ ਅਸੀਂ ਗਏ ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ ਔਰ ਇਹ ਅਸੀਂ ਟੇਕਿਆ ਮੱਥਾ। ਤੁਸੀਂ ਵੇਖ ਸਕਦੇ ਹੋ ਕਿੰਨੀ ਸੰਗਤ ਬੈਠੀ ਹੋਈ ਹੈ ਉੱਥੇ। ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕਿਆ ਸੀ, ਤਨ ਮਨ ਠਰ ਗਿਆ, ਜਿਹਨੂੰ ਕਹਿੰਦੇ ਨੇ ਨਾ ਕਿ ਜਾ ਕੇ ਬਸ ਹੰਝੂ ਹੀ ਨਹੀਂ ਰੁਕ ਰਹੇ ਸੀਗੇ। ਔਰ ਉਸ ਤੋਂ ਬਾਅਦ ਇਹ ਸੀ ਜਿੱਥੇ ਉਹਨਾਂ ਨੇ ਸਾਨੂੰ ਸਰੋਪੇ ਭੇਂਟ ਕੀਤੇ ਨੇ, ਇੱਜ਼ਤ ਅਫਜ਼ਾਈ ਕੀਤੀ ਹੈ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ। ਔਰ ਉਸ ਤੋਂ ਬਾਅਦ ਅਸੀਂ ਦੇਖਿਆ ਜੀ ਇਹ ਖੂਹ ਜਿਹੜਾ ਗੁਰੂ ਸਾਹਿਬ ਨੇ ਇੱਥੇ ਆਪ ਲਗਾਇਆ ਸੀ, ਕਰਤਾਰਪੁਰ ਆਪ ਵਸਾਇਆ ਸੀ, ਉਹਨਾਂ ਨੇ ਚਲਾ ਕੇ ਸਾਨੂੰ ਹਲਟਾਂ ਵਾਲਾ ਖੂਹ ਦਿਖਾਇਆ। ਸ੍ਰੀ ਸਾਹਿਬ ਜਿੱਥੇ ਜਦੋਂ ਇਹਦੀ ਗੁਰਦੁਆਰਾ ਸਾਹਿਬ ਦੀ ਤਾਮੀਰ ਤੋਂ ਪਹਿਲਾਂ ਓਪਨਿੰਗ ਸੈਰੇਮਨੀ ਹੋਈ ਸੀ, ਉਹ ਸੀ। ਔਰ ਇਹ ਹੈ ਜੀ ਬਾਬੇ ਨਾਨਕ ਦੇ ਖੇਤ, ਜਿੱਥੇ ਬਾਬਾ ਨਾਨਕ ਕਿੰਨੇ ਸਾਲ ਵਾਹੀ ਕਰਦੇ ਰਹੇ ਤੇ ਅੱਜ ਉਹਨਾਂ ਖੇਤਾਂ ਨੂੰ ਨਤਮਸਤਕ ਹੋਇਆ। ਮਤਲਬ ਮਨ ਜਿਹੜਾ ਸੀਗਾ ਉਹ ਸ਼ਰਧਾ ਦੇ ਨਾਲ ਤੇ ਭਰ ਈ ਗیا ਸੀ, ਪਰ اک ਅਲੱਗ ਨਜ਼ਾਰਾ ਸੀਗਾ ਉੱਥੋਂ ਦਾ। ਬੜਾ ਈ ਵਧੀਆ ਤਰੀਕੇ ਦੇ ਨਾਲ ਇੰਨਾ ਖੂਬਸੂਰਤ ਨਜ਼ਾਰਾ ਹੈ ਕਿ ਤੁਹਾਨੂੰ ਮੈਂ ਦੱਸ ਨਹੀਂ ਸਕਦੀ। ਕਦੀ ਖੇਤਾਂ ਨੂੰ ਵੇਖੀ ਦਾ ਸੀ, ਕਦੀ ਬਾਬੇ ਨਾਨਕ ਦੀ ਇਸ ਨਗਰੀ ਨੂੰ ਵੇਖੀ ਦਾ ਸੀ। ਔਰ ਉਸ ਤੋਂ ਬਾਅਦ ਅਸੀਂ ਆਏ ਆਂ ਬਾਹਰ। ਇਹ ਦੁਕਾਨਾਂ ਨੇ ਜੀ ਬਾਹਰ ਉਹਨਾਂ ਨੇ ਥੋੜ੍ਹੀਆਂ ਜਿਹੀਆਂ ਬਣਾਈਆਂ ਹੋਈਆਂ। ਇਹ ਡਰਾਈ ਫਰੂਟ ਦੀ ਦੁਕਾਨ ਸੀ, ਕੱਪੜਿਆਂ ਦੀਆਂ ਬੜੀਆਂ ਦੁਕਾਨਾਂ ਨੇ, ਪਾਕਿਸਤਾਨੀ ਸੂਟ ਤੁਸੀਂ ਵੇਖ ਸਕਦੇ ਹੋ, ਇਹਨਾਂ ਨੇ ਬੜੇ ਬਣਾਏ ਹੋਏ ਸੀਗੇ। ਇਹ ਚੀਮਾ ਸਾਹਿਬ ਨੇ, ਇਹ ਸੈਫੁੱਲਾ ਸਾਹਿਬ ਨੇ, ਜਿਨ੍ਹਾਂ ਨੇ ਬੜੀ ਇੱਜ਼ਤ ਅਫਜ਼ਾਈ ਕੀਤੀ, ਸ਼ਾਪਿੰਗ ਕੀਤੀ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਅਲਵਿਦਾ ਕਿਹਾ। ਦਿਲ ਨਹੀਂ ਸੀ ਕਰ ਰਿਹਾ, ਇੱਕ ਲੱਗਾ ਕਿ